ਹਾਂਜੀ ਸਰ ਅੱਜ ਮੈਂ ਜਲੰਧਰ ਦੇ ਇੰਪੀਰੀਅਲ ਮੈਡੀਕੋ ਜਿਹੜਾ ਕਿ ਕੈਮਿਸਟਰੀ ਦੀ ਸ਼ਾਪ ਹੈ ਜਿਹਦੇ 'ਚ ਕੱਲ 2 ਹਥਿਆਰਤਾਰੀ ਬੰਦਿਆਂ ਨੇ ਆ ਕੇ ਦਾਤ ਇੱਕ ਰੌਡ ਗੰਡਾਸੀ ਉਹਦੇ ਨਾਲ ਇਸ ਦੁਕਾਨ ਨੂੰ ਲੁੱਟਿਆ ਹੈ ਦੁਕਾਨਦਾਰ ਫਰਾਮਾ ਨੂੰ ਮਿਲਣ ਵਾਸਤੇ ਆਇਆ ਤਾਂ ਇੱਕ ਬੜੀ ਮਾੜੀ ਘਟਨਾ ਹੋਈ ਹੈ ਕਿ ਦੁਕਾਨ ਤੇ ਇੱਥੇ ਆ ਕੇ ਦੋ ਬੰਦਿਆਂ ਨੇ ਅਸਲੇ ਦੇ ਨਾਲ ਇਹਨਾਂ ਦੀ ਦੁਕਾਨ 50000 ਰੁਪਏ ਲੁੱਟ ਕੇ ਲੈ ਗਏ ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਲੰਧਰ ਦੇ ਵਿੱਚ ਆਮ ਹੋ ਗਈਆਂ ਤੇ ਆ ਜਿਹੜਾ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਗਈ ਹੈ ਉਹਦੇ ਕਰਕੇ ਇਹਨਾਂ ਦੇ ਹੌਸਲੇ ਹੋਰ ਹੀ ਵੱਧ ਗਏ ਆ ਜਿਹੜੇ ਐਦਾਂ ਦੀਆਂ ਵਾਰਦਾਤਾਂ ਕਰਦੇ ਆ ਲੇਕਿਨ ਫੇਰ ਵੀ ਮੈਂ ਜਲੰਧਰ ਦੇ ਸਾਰੇ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਅਪੀਲ ਕਰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਆਪਾਂ ਇਹਨਾਂ ਦੇ ਨਾਲ ਲੜਨਾ ਹੈ ਇਹਨਾਂ ਤੋਂ ਤੁਸੀਂ ਨਹੀਂ ਲੜਨਾ ਐਸੀ ਲੜਨਾ ਤੁਹਾਡੀ ਲੜਾਈ ਸਾਡੀ ਜ਼ਿੰਮੇਵਾਰੀ ਹੈ ਅਸੀਂ ਲੜਾਂਗੇ ਐਸੀ ਮੂਹਰੇ ਹੋਣਾ ਐਸੇ ਕਰਕੇ ਅੱਜ ਮੈਂ ਦੁਕਾਨ ਤੇ ਆਇਆ ਹਾਲਾਂਕਿ ਮੈਂ ਦਿੱਲੀ ਸੀ ਸੈਸ਼ਨ ਚੱਲਦਾ ਸੀ ਮੈਂ ਸਪੈਸ਼ਲੀ ਅੱਜ ਇਹਨਾਂ ਨੂੰ ਮਿਲਣ ਵਾਸਤੇ ਆਇਆ ਕਿ ਸਾਡੀ ਦੁਕਾਨ ਲੁੱਟੀ ਗਈ ਹੈ ਤੇ ਮੈਨੂੰ ਪਹੁੰਚਣਾ ਚਾਹੀਦਾ ਸੋ ਮੈਂ ਤੁਹਾਨੂੰ ਅਪੀਲ ਕਰਦਾ ਕਿ ਲੜਾਂਗੇ ਅਸੀਂ ਪਰ ਫੇਰ ਵੀ ਤੁਸੀਂ ਆਪਣੇ ਗੱਲਿਆਂ ਦੀ ਇੰਸ਼ੋਰੈਂਸ ਕਰਾਓ ਆਪਣੇ ਦੁਕਾਨ ਦੀ ਆਪਣੇ EMPLOYEES ਦੀ ਆਪਣਾ ਜਿਹੜਾ ਕੈਸ਼ ਬੈਂਕ ਤੱਕ ਜਾਂਦਾ ਉਹਦੀ ਇੰਸ਼ੋਰੈਂਸ ਕਰਾਓ ਮੇਰਾ ਪੈਟਰੋਲ ਪੰਪ ਹੁੰਦਾ ਸੀ 94 ਚ ਲੁੱਟਿਆ ਗਿਆ ਸੀ ਉਦੋਂ 37000 ਰੁਪਏ ਲੁੱਟੇ ਸੀ ਤਾਂ ਸਾਨੂੰ ਇੰਸ਼ੋਰੈਂਸ ਤੋਂ 37000 ਦੇ 37000 ਮਿਲ ਗਏ ਸੀ ਹਾਲਾਂਕਿ ਮੇਰਾ ਉਹਨਾਂ ਨਾਲ ਝਗੜਾ ਵੀ ਹੋਇਆ ਸੀ ਜਿਹੜੇ ਲੁੱਟਣ ਆਏ ਮੈਂ ਆਪ ਪੈਟਰੋਲ ਪੰਪ ਤੇ ਹਾਜ਼ਰ ਸੀ ਸੋ ਇਸੇ ਤਰ੍ਹਾਂ ਇਹਨਾਂ ਦੇ ਕੱਲ 50000 ਰੁਪਏ ਲੁੱਟੇ ਗਏ ਆ ਇੱਕ ਦਿਨ ਪਹਿਲਾਂ ਇੱਕ ਉਦਕਾਰ ਰੈਸਟੋਰੈਂਟ ਦੇ ਪੈਸੇ ਲੁੱਟ ਕੇ ਲੈ ਗਏ ਆਮ ਹੋ ਗਿਆ ਇਹ ਸਰਕਾਰ ਤੋਂ ਸਾਨੂੰ ਕੋਈ ਜ਼ਿਆਦਾ ਉਮੀਦ ਨਹੀਂ ਹੈ ਲੇਕਿਨ ਮੈਂ ਫੇਰ ਵੀ ਇੱਥੇ ਦੇ ਪੁਲਿਸ ਕਮਿਸ਼ਨਰ ਨੂੰ ਕਾਲ ਕੀਤੀ ਹੈ ਉਹਨਾਂ ਨੇ ਮੈਨੂੰ ਦੱਸਿਆ ਕਿ ਬੰਦੇ ਆਇਡੈਂਟੀਫਾਈਡ ਹੋ ਗਏ ਆ ਤੇ ਬੜੀ ਛੇਤੀ ਫੜੇ ਜਾਣਗੇ ਸੋ ਮੈਂ ਸਾਰੇ ਜਲੰਧਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਨਾਲ ਇੱਥੇ ਨਾਲ ਲੜਾਈ ਦੇ ਵਿੱਚ ਹੈਗੀਆਂ ਇੱਕ ਕਿਸਮ ਦਾ ਲੜਾਈ ਵਾਲਾ ਇੱਥੇ ਮਾਹੌਲ ਬਣਿਆ ਹੋਇਆ ਸਾਨੂੰ ਮੂਰੇ ਹੋ ਕੇ ਜਿਹੜੇ ਕਿ ਅਸੀਂ ਜਿਨ੍ਹਾਂ ਨੇ ਸਾਨੂੰ ਤੁਸੀਂ ਵੋਟਾਂ ਪਾਈਆਂ ਤੇ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਮੂਰੇ ਹੋ ਕੇ ਇਹਨਾਂ ਬੰਦਿਆਂ ਦਾ ਮੁਕਾਬਲਾ ਕਰੀਏ ਤੇ ਅਸੀਂ ਕਰਾਂਗੇ ਅਸੀਂ ਤੁਹਾਡੇ ਨਾਲ ਹੈ ਘਬਰਾਉਣ ਦੀ ਕੋਈ ਲੋੜ ਨਹੀਂ ਲੇਕਿਨ ਤੁਹਾਡੀ ਦੁਕਾਨ ਤੇ ਕੋਈ ਆਵੇ ਜਿਆਦਾ ਆਪਾਂ ਨੂੰ ਲੜਾਈ ਕਰਨ ਦੀ ਲੋੜ ਨਹੀਂ ਲੇਕਿਨ ਉਸ ਬੰਦੇ ਦਾ ਜੇ ਤੁਹਾ ਜੇ ਕਿਸੇ ਨੂੰ ਵੀ ਅਸਲੇ ਦੀ ਲੋੜ ਹੈ ਦੁਕਾਨਦਾਰ ਨੂੰ ਤਾਂ ਉਹ ਮੈਨੂੰ ਦੱਸੇ ਆ ਐਸਐਸਪੀ ਕੋਲ ਜਾਵੇ ਕਿ ਜੀ ਸਾਨੂੰ ਖਤਰਾ ਸਾਡੇ ਪਾਸ ਕੈਸ਼ ਹੁੰਦਾ ਸਾਨੂੰ ਅਸਲੇ ਦਾ ਲਾਇਸੈਂਸ ਦਿੱਤਾ ਜਾਵੇ ਉਹ ਨੂੰ ਅਸੀਂ ਅਸਲੇ ਦਾ ਲਾਇਸੈਂਸ ਲੈ ਕੇ ਦਵਾਂਗੇ ਇਸ ਜਿਹੜੇ ਇਹ ਗੁੰਡਾ ਅੰਸਰ ਹੈ ਜਿਆਦਾ ਇਹ ਨਸ਼ੀਆਂ ਕਰਕੇ ਹੈ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਪੈ ਗਿਆ ਉਹਨੂੰ ਜਦ ਨਸ਼ੇ ਦੀ ਤੋੜ ਲੱਗਦੀ ਪੈਸੇ ਨਹੀਂ ਹੁੰਦੇ ਤਾਂ ਉਹ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ ਪਰ ਇਹ ਜਿਹੜੇ ਬੰਦੇ ਇੱਥੇ ਆ ਕੇ ਗਏ ਹੈ ਕ੍ਰਿਮੀਨਲ ਬੰਦੇ ਹੈ ਇਹ ਪਹਿਲਾਂ ਵੀ 2-3 ਕੇਸ ਇਹਨਾਂ ਦੇ ਦਰਜ ਹੈ ਜੇਲ੍ਹ ਤੋਂ ਕੁਝ ਦਿਨ ਪਹਿਲਾਂ ਛੱਡ ਕੇ ਛੁੱਟ ਕੇ ਆਏ ਹੈ ਤੇ ਉਹਨਾਂ ਦੀ ਸ਼ਨਾਖਤ ਹੋ ਗਈ ਉਹ ਫੜੇ ਜਾਣਗੇ ਬਹੁਤ ਧੰਨਵਾਦ ਜੰਗੀ ਬੋਲੋ ਬੋਲੋ ਹਲੋ ਅਸੀਂ ਉੱਥੇ ਨਹੀਂ ਅਸੀਂ ਸੁਪਤ ਪਿਲ ਇੰਪੀਰੀਅਲ ਮੈਡੀਕਲ ਸਟੋਰ ਤੇ ਤੁਸੀਂ ਆਏ ਹੋ ਉਹਦੇ ਬਾਰੇ ਕੀ ਕਹਿੰਦੇ ਮੈਂ ਤੁਹਾਨੂੰ ਹੁਣ ਵੀ ਦੱਸਿਆ ਕਿ ਕੱਲ ਸਾਡੇ ਇੱਥੇ ਜਲੰਧਰ ਦੇ ਵਿੱਚ ਇੰਪੀਰੀਅਲ ਮੈਡੀਕੋਜ਼ ਦੇ ਦੁਕਾਨ ਜਿਹੜੀ ਕਿ ਕੈਮਿਸਟਰੀ ਸ਼ਾਪ ਹੈ ਕਾਫੀ ਵੱਡੀ ਸ਼ਾਪ ਹੈ ਇਹਦੇ ਤੋਂ 50000 ਰੁਪਿਆ ਦੋ ਬੰਦੇ ਲੁੱਟ ਕੇ ਲਿਗੇ ਬਹੁਤ ਹੀ ਅਨਸਖਾਬੀ ਔਰ ਮਾੜੀ ਘਟਨਾ ਹੋਈ ਹੈ ਇਸ ਕਰਕੇ ਮੈਂ ਦਿੱਲੀ ਤੋਂ ਸਪੈਸ਼ਲੀ ਇਸ ਦੁਕਾਨਦਾਰਾਂ ਨੂੰ ਮਿਲਣ ਵਾਸਤੇ ਆਇਆ ਆਪਣੇ ਨੂੰ ਤੇ ਹੋਰ ਵੀ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਤੋਂ ਸਤਰਕ ਰਹਿਣ ਇੱਥੇ ਜਿਹੜਾ ਬਾਈ ਇਲੈਕਸ਼ਨ ਹੋਇਆ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਬੰਦਾ ਜਿੱਤਣ ਕਰਕੇ ਇਹਨਾਂ ਦੇ ਹੌਸਲੇ ਜਿਹੜੇ ਹੋਰ ਜ਼ਿਆਦਾ ਵੱਧ ਗਏ ਆ ਸੋ ਸਾਨੂੰ ਧਿਆਨ ਰੱਖਣ ਦੀ ਲੋੜ ਹੈ ਸੁਖਮੰਤਰੀ ਭਗਵੰਤ ਮਾਨ ਵੀ ਕਾਫੀ ਦਿਨਾਂ ਤੋਂ ਜਲੰਧਰ ਦੇ ਵਿੱਚ ਹੀ ਨੇ ਅੱਜ ਤੱਕ ਕੋਣੀ ਗਏ ਨੇ ਉਹ ਉਹਨਾਂ ਦੇ ਇੱਥੇ ਮੌਜੂਦਗੀ ਦੇ ਵਿੱਚ ਜਾਂ ਫਿਰ ਮਤਲਬ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਅਜਿਹੀ ਘਟਨਾ ਜਲੰਧਰ ਦੇ ਵਿੱਚ ਹੋ ਕੇ ਮੈਨੂੰ ਉਹਨਾਂ ਦੇ ਇੱਥੇ ਆਉਣ ਦੇ ਨਾਲ ਬਾਰਦਾਤਾਂ ਵੱਧ ਗਈਆਂ ਮੈਂ ਉਹਨਾਂ ਨੂੰ ਕਹਿਣਾ ਕਿ ਆਪਣਾ ਰਾਜਪਾਕ ਸੰਭਾਲ ਲੈਣ ਦਿੱਲੀ ਜੀ ਚੰਡੀਗੜ੍ਹ ਜਾਣ ਉੱਥੇ ਦੇਖਣ ਕਿ ਕਿਉਂ ਹੋ ਰਿਹਾ ਹੈ ਉਹ ਤੇ ਪੁਲਿਸ ਅਫਸਰਾਂ ਨੂੰ ਬੁਲਾ ਕੇ ਮਿਲ ਡੀਜੀਪੀ ਨੂੰ ਬੁਲਾ ਕੇ ਮਿਲਣ ਜਲੰਧਰ ਦੇ ਵਿੱਚ ਹਰ ਦੂਏ ਦਿਨ ਕੋਈ ਨਾ ਕੋਈ ਵੱਡੀ ਘਟਨਾ ਹੋ ਜਾਂਦੀ ਹੈ ਦਾਤ ਦੇ ਨਾਲ ਦੇਖੋ ਸਾਡਾ ਨੌਜਵਾਨ شریف ਮੁੰਡਾ ਇੱਥੇ ਬੈਠਾ ਸੀ ਜੇ ਸਾਡਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਕੌਣ ਭਰਦਾ ਮਾਲੀ ਨੁਕਸਾਨ ਹੋ ਗਿਆ ਚਲੋ 50000 ਰੁਪਏ ਚਲੇਗਾ ਸਾਡਾ ਅਸੀਂ ਆਫੇਸ ਆਫੇਸ ਸਾਰ ਲਾਂਗੇ ਲੇਕਿਨ ਜੇ ਜਾਨੀ ਨੁਕਸਾਨ ਹੁੰਦਾ ਇਹ ਜਿਹੜੀ ਸਰਕਾਰ ਹੈ ਇਸ ਤੋਂ ਕੰਟਰੋਲ ਹੀ ਹੋ ਰਿਹਾ ਨਾ ਲਾਅ ਐਂਡ ਆਰਡਰ ਹੋ ਰਿਹਾ ਇੱਥੇ ਨਸ਼ਿਆਂ ਦੀ ਪਰਮਾਰ ਹੋਈ ਪਈ ਹੈ ਜਲੰਧਰ ਦੇ ਵਿੱਚ ਕੋਈ ਵੀ ਚੈਨੀ ਖਿੱਚ ਲਿਆ ਜਾਂਦਾ ਕੋਈ ਵੀ ਬਾਲੀਆਂ ਖਿੱਚ ਲਿਆ ਜਾਂਦਾ ਕੋਈ ਵੀ ਦੁਕਾਨ ਲੁੱਟ ਲਈ ਜਾਂਦਾ ਕੋਈ ਸੁਣਵਾਈ ਨਹੀਂ ਜੋ ਆਪਲੇ ਕੋਈ ਪਗਲ ਕਰੀਏ ਸੰਸਦ ਵਿੱਚ ਤੁਸੇ ਮਤਖਾਲ ਪੋਣਾ ਦਾ ਮੁੱਦਾ ਚੁੱਕਿਆ ਸੀਗਾ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਤੁਹਾਨੂੰ ਜਵਾਬ ਦਿੱਤਾ ਕਿ ਅੰਦਰ ਕਿ ਮੈਂ ਕਿਸੇ ਖਾਸ ਐਮਪੀ ਦਾ ਨਹੀਂ ਸਭ ਦਾ ਖਿਆਲ ਰੱਖਣਾ ਜੋ ਪੰਜਾਬ ਲਈ ਸਹੀ ਹੈ ਮੈਂ ਉਹ ਕਰਾਂਗਾ ਉਹ ਮੋਕੇ ਬਣੇ। ਬਸ ਉਹ ਐਸੀ ਗੱਲ ਕੀਤੀ ਹੈ ਜਿਹੜਾ ਖੰਡੂਰ ਸਾਹਿਬ ਹਲਕੇ ਦੇ 20 ਲੱਖ ਵੋਟਰ ਹੈ ਉਹਨਾਂ ਦੀ ਕਿ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ ਜਦੋਂ ਅਮਰਤਪਾਲ ਦੇ ਕਾਗਜ਼ ਦਾਖਲ ਕੀਤੇ ਆ ਉਹਨੇ ਉਦੋਂ ਮੁੱਖ ਮੰਤਰੀ ਕਿੱਥੇ ਸੀ ਜੇ ਇਹਨੂੰ ਜੇ ਉਹ ਗਲਤ ਸੀ ਤਾਂ ਉਹਦੇ ਕਾਗਜ਼ ਰੋਕਨੇ ਚਾਹੀਦੇ ਸੀ ਫਿਰ ਜਦੋਂ ਇਲੈਕਸ਼ਨ ਕਮਿਸ਼ਨ ਨੇ ਪਾਸ ਕੀਤੀ ਉਦੋਂ ਸਰਕਾਰ ਨੇ ਕਿਉਂ ਨਹੀਂ ਅਬਜੈਕਟ ਕੀਤਾ ਕਿ ਇਹ ਗਲਤ ਬੰਦਾ ਇਹਦੇ ਐਮਪੀ ਨਹੀਂ ਬਣਨਾ ਚਾਹੀਦਾ ਫਿਰ ਉਹ